ਸਤਿ ਸ਼੍ਰੀ ਅਕਾਲ, SMZ news ਦੇਖਦੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾਂਗਾ। ਜੇਕਰ ਤੁਸੀਂ ਵੀ ਆਨਲਾਈਨ ਸ਼ਾਪਿੰਗ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਅਹਿਮ ਬਣ ਜਾਂਦੀ ਹੈ, ਕਿਉਂਕਿ ਸਕੈਮਰਜ਼ ਨੇ ਤੁਹਾਨੂੰ ਠੱਗਣ ਦਾ ਇੱਕ ਨਵਾਂ ਤਰੀਕਾ ਹੋਰ ਅਪਣਾ ਲਿਆ, ਨਵਾਂ ਤਰੀਕਾ ਲੱਭ ਲਿਆ। ਦੱਸ ਦਈਏ ਕਿ ਜੇਕਰ ਤੁਸੀਂ ਵੱਡੀਆਂ ਸਾਈਟਾਂ ਜਿਵੇਂ Amazon ਜਾਂ ਅਲੀ ਐਕਸਪ੍ਰੈਸ ਵਰਗੀਆਂ ਸਾਈਟਾਂ ਵਰਤਦੇ ਹੋ ਤਾਂ ਤੁਹਾਨੂੰ ਗਲਤ ਐਡਰੈਸ ਉੱਪਰ ਗਲਤ ਸਮਾਨ ਭੇਜਿਆ ਜਾ ਸਕਦਾ ਹੈ ਤੇ ਉਸ ਸਮਾਨ ਭੇਜੇ ਗਏ ਤੋਂ ਬਾਅਦ ਆਪਦੇ ਵੱਲੋਂ ਰਿਵਿਊ ਬਣਾ ਲਿਆ ਜਾਂਦਾ ਹੈ। ਪੂਰੀ ਖਬਰ ਕੀ ਹੈ? ਖਬਰ ਹੈ ਕਿ Amazon ਖਰੀਦਦਾਰ ਸਾਵਧਾਨ ਹੋ ਜਾਣ, ਸਕੈਮਰਜ਼ ਤੁਹਾਡੇ ਨਾਲ ਠੱਗੀ ਕਰ ਰਹੇ ਨੇ, ਤੁਹਾਡੇ ਨਾਮ ਤੇ ਆਰਡਰ ਬੁੱਕ ਕਰਦੇ ਨੇ। ਜੇਕਰ ਤੁਸੀਂ ਵੀ ਈ-ਕਮਰਸ ਪਲੇਟਫਾਰਮ ਤੇ ਆਨਲਾਈਨ ਚੀਜ਼ਾਂ ਖਰੀਦਣ ਲਈ ਉਹਨਾਂ ਦੇ ਰਿਵਿਊ ਪੜ੍ਹਦੇ ਹੋ, ਇਹ ਖਬਰ ਤੁਹਾਡੇ ਲਈ ਅਹਿਮ ਹੋ ਜਾਂਦੀ ਹੈ। ਦਰਅਸਲ ਘੁਟਾਲੇ ਕਰਨ ਵਾਲੇ ਇੱਕ ਨਵੀਂ ਟ੍ਰਿਕ ਦਾ ਇਸਤੇਮਾਲ ਕਰ ਰਹੇ, ਜਿਸ ਨੂੰ ਬਰੁਸ਼ਿੰਗ ਸਕੈਮ ਕਿਹਾ ਜਾ ਰਿਹਾ ਹੈ। ਇਸ ਲਈ ਸਕੈਮਰਜ਼ ਮਸ਼ਹੂਰ ਆਨਲਾਈਨ ਸ਼ਾਪਿੰਗ ਸਾਈਟਾਂ ਜਿਵੇਂ Amazon, AliExpress ਦੀ ਮਦਦ ਲੈ ਰਹੇ ਨੇ। ਆਨਲਾਈਨ ਸਕੈਮਰ ਲੋਕਾਂ ਨੂੰ ਪੈਕੇਜ ਭੇਜਦੇ ਨੇ ਜਿਸ ਵਿੱਚ ਸਸਤੇ ਗੈਜਟ, ਕੋਈ ਛੋਟੀ ਚੀਜ਼ ਹੁੰਦੀ ਹੈ ਜਿਸ ਦਾ ਤੁਸੀਂ ਆਰਡਰ ਕੀਤਾ ਨਹੀਂ ਹੁੰਦਾ। ਸਕੈਮਰਜ਼ ਈ ਪਲੇਟਫਾਰਮ ਤੇ ਫਰਜ਼ੀ ਖਾਤੇ ਬਣਾਉਂਦੇ ਨੇ। ਉਹ ਆਪਣੇ ਉਤਪਾਦਾਂ ਦੀ ਖੁਦ ਹੀ ਆਰਡਰ ਕਰਦੇ ਨੇ। ਉਹ ਆਰਡਰ ਉਸ ਪਤੇ ਤੇ ਭੇਜਦੇ ਨੇ ਜੋ ਗੈਰ ਕਾਨੂੰਨੀ ਢੰਗ ਨਾਲ ਪ੍ਰਾਪਤ ਕੀਤਾ ਹੁੰਦਾ ਹੈ। ਇੱਕ ਘਟੀਆ ਉਤਪਾਦ ਜਾਂ ਘਟੀਆ ਕੁਆਲਿਟੀ ਦਾ ਇਲੈਕਟ੍ਰੋਨਿਕ ਯੰਤਰ ਕਿਸੇ ਵੀ ਰੈਂਡਮ ਵਿਅਕਤੀ ਨੂੰ ਭੇਜਿਆ ਜਾ ਸਕਦਾ ਹੈ। ਜਿਵੇਂ ਹੀ ਪੈਕੇਜ ਡਿਲੀਵਰ ਕੀਤਾ ਜਾਂਦਾ ਹੈ, ਸਕੈਮਰਜ਼ ਉਸ ਪ੍ਰੋਡਕਟ ਬਾਰੇ ਬਹੁਤ ਵਧੀਆ ਰਿਵਿਊ ਲਿਖਦੇ ਨੇ। ਇਸ ਲਈ ਉਹ ਵਿਅਕਤੀ ਦਾ ਨਾਮ ਵਰਤਦੇ ਨੇ ਅਤੇ ਉਸ ਪ੍ਰੋਡਕਟ ਨੂੰ ਆਰਡਰ ਕੀਤਾ। ਇਹ ਸਕੈਮਰਜ਼ ਅਕਸਰ ਆਪਣੀਆਂ ਸਮੀਖਿਆਵਾਂ ਅਤੇ ਰੈਂਕਿੰਗ ਨੂੰ ਵਧਾਉਣ ਲਈ ਕਾਸਟਿਊਮ, ਜੈਲਰੀ, ਬੀਜ, ਸਸਤੇ ਯੰਤਰ ਪ੍ਰੋਡਕਟ ਭੇਜਦੇ ਨੇ। ਜੇਕਰ ਤੁਸੀਂ ਆਪਣੇ ਦਰਵਾਜ਼ੇ ਤੇ ਅਣਚਾਹੇ ਪੈਕੇਜ ਪ੍ਰਾਪਤ ਕਰਦੇ ਹੋ, ਇਸ ਗੱਲ ਦਾ ਜ਼ਿਆਦਾ ਸੰਭਾਵਨਾ ਹੈ ਕਿ ਧੋਖਾਧੜੀ ਦਾ ਹਿੱਸਾ ਹੋ ਰਹੇ ਹੋ। ਜੇ ਤੁਹਾਨੂੰ ਇਹ ਪੈਕੇਜ ਮਿਲ ਰਹੇ ਨੇ ਤਾਂ ਤੁਸੀਂ ਆਰਡਰ ਨਹੀਂ ਕੀਤੇ, ਇਸ ਦਾ ਮਤਲਬ ਜਿਹੜਾ ਤੁਹਾਡਾ ਨਿੱਜੀ ਡਾਟਾ ਹੈ ਉਹ ਚੋਰੀ ਹੋ ਚੁੱਕਾ ਹੈ। ਤਾਂ ਬਹੁਤ ਵੱਡੀ ਖਬਰ ਹੈ ਕਿ ਤੁਸੀਂ ਇਸ ਚੀਜ਼ ਵੱਲ ਧਿਆਨ ਦਿਓ ਕਿ ਜੇਕਰ ਤੁਸੀਂ ਕੋਈ ਆਈਟਮ ਨਹੀਂ ਆਰਡਰ ਕੀਤੀ, ਉਹ ਤੁਹਾਡੇ ਦਰਵਾਜ਼ੇ ਉੱਤੇ ਉਹ ਆਈਟਮ ਆ ਜਾਂਦੀ ਹੈ, ਤਾਂ ਤੁਰੰਤ ਉਸ ਆਰਡਰ ਨੂੰ ਕੈਂਸਲ ਕਰ ਦਿਓ ਤੇ ਹੋ ਸਕਦਾ ਤਾਂ ਕਾਨੂੰਨੀ ਕਾਰਵਾਈ ਦੀ ਤੁਸੀਂ ਮਦਦ ਲੈ ਸਕਦੇ ਹੋ, ਪੁਲਿਸ ਕੋਲ ਰਿਪੋਰਟ ਵੀ ਦਰਜ ਕਰਵਾ ਸਕਦੇ ਹੋ।